ਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ। ਆਜੋ ਮਿਲਦੇ ਆ ਇੱਕ ਨਵੇਂ ਦਿਨ ਤੇ ਨਵੀਂ ਗੱਲਬਾਤ ਨਾਲ। ਕੰਮ ਹੈ ਰੈਡੀ, ਪਿੱਛੇ ਮੇਰੇ ਦੇਖ ਲਓ ਪੇਂਟ ਦਾ ਕੰਮ ਚੱਲੀ ਜਾਂਦਾ, ਠੀਕ ਹੈ ਜੀ। ਪੇਂਟਰ ਲੱਗੇ ਤੇ ਖਿੱਚੀ ਤੁਰੇ ਜਾਂਦੇ ਆ, ਪੱਥਰ ਪੁੱਥਰ ਸਾਰਾ ਲੱਗ ਗਿਆ, ਮਾੜਾ ਜਿਹਾ ਰਹਿ ਗਿਆ ਥੋੜਾ ਜਿਹਾ ਕੰਮ ਤੇ ਇੱਧਰ ਰਹਿ ਗਿਆ। ਕੱਲਾ ਵੀਰਪਾਲ ਠੇਕੇਦਾਰ ਢਿੱਲਾ, ਬਾਕੀ ਸਾਰੇ ਕੰਮ ਪੂਰੇ ਆ, ਬਸ ਉਹਦਾ ਕੰਮ ਥੋੜਾ ਵਿਚਰਿਆ ਪਿਆ। ਤੇ ਦੇਖੋ ਪੰਜ ਚਾਰ ਦਿਨ ਦਾ ਰਹਿੰਦਾ ਕਹਿੰਦੇ, ਸਾਹਮਣੇ ਮਰਾਉਣੇ ਨਿਗਾਹ ਤੁਹਾਡੀ। ਵੀਰੋ ਟਾਈਮ ਹੋ ਗਿਆ ਚੋਬਰੋ ਸਾਢੇ ਤਿੰਨ, ਚਾਹ ਚੂ ਪੀ ਕੇ ਆ ਗਏ ਫਿਰ ਬਾਹਰ ਇਹਨਾਂ ਕੋਲੇ ਗੱਭਰੂਆਂ ਕੋਲੇ ਤੇ ਕਰਾਉਣੇ ਦਰਸ਼ਨ ਤੁਹਾਨੂੰ ਸਾਹਮਣੇ ਪਾਸੇ ਬਜਰੀ ਦੇ ਘੁਲੂ ਦੀ ਕਰੀ ਦੇ ਤਿਆਰੀ। ਉਹ ਖੜਾ ਰਵੀ ਪੰਧੇਰ ਆਹ ਪਾਤਾ ਇਹਨਾਂ ਨੇ ਘੂਲੂ ਘੂਲੂ ਜਿਹਾ ਕਰਕੇ। ਅੱਜ ਚਾਲ ਖਿੱਚੀ ਆਮਣਾ, ਦੋ ਤਿੰਨ ਦਿਨ ਆਇਆ ਨਹੀਂ ਸੀ ਤੇ ਬਸ ਕੰਮ ਇਹਨਾਂ ਤੋਂ ਹੋਇਆ ਵੀ ਕੁਝ ਨਹੀਂ। ਆ ਤਿੰਨ ਦਿਨਾਂ ਚ ਆਹੀ ਫਰਸ਼ ਜਿਹਾ ਲਾਇਆ ਇਹਨਾਂ ਨੇ, ਅੱਜ ਆ ਕੇ ਅੱਜ ਗੇੜੇ ਜੇ ਖਵਾਏ ਇਹਨਾਂ ਨੇ। ਅੱਜ ਉਹ ਚਣ ਚੁਣ ਦੇਣਗੇ ਪੱਪਾ ਬੈਲੀ, ਬਸ ਆ ਪੱਧਰ ਕਰਕੇ ਦੇਈਏ ਦਾ ਮੂਹਰੇ ਰੂੜੀ ਜੀ ਤੇ ਮਗਰੇ ਪਾ ਕੇ ਬਜਰੀ ਤੇ ਹੁਣ ਕਰਾ ਦੇਣਗੇ ਹਾਲਾ ਲਾਲਾ। ਤੇ ਇੱਧਰ ਆ ਰਹਿ ਗਿਆ ਮਲਬਾ ਸ਼ਲਬਾ ਚੱਕਣਾ ਚਕਾ ਦੇਂਗੇ, ਛੱਡ ਛੁੱਡ ਰੰਗ ਵਾਲੇ ਪੇਂਟਰ ਲੱਗੇ ਪਏ ਉਧਰ, ਪੇਂਟਰ ਉਹ ਕਮਰਾ ਰੂਮ ਤਿਆਰ ਕਰੀ ਜਾਂਦੇ ਆ, ਬਸ ਉਹਨੂੰ ਬੰਗ ਬਣਾ ਦੇਣਗੇ ਜੱਥ ਨੂੰ, ਬੁਲਬੁਲ ਦਾ ਬੱਚਾ ਕਰ ਦੇਣਗੇ। ਤੇ ਇੱਧਰ ਆਉਂਦਾ ਸਾਡਾ ਕਹਿੰਦੇ ਗੜਦੁੰਬਾ ਗੈਂਗ ਹੈਂ ਹੈਂ ਇਹਦਾ ਸਿਰ ਦੁਖਣ ਲੱਗ ਗਿਆ, ਇਹਨੂੰ ਦੇ ਦੇ ਸਿੱਟੀ ਅੰਦਰ ਗੋਲੀ ਇੱਕ ਟਾਈਨਲ ਥ੍ਰੀ ਸਿੱਟੀ ਦੇ ਅੰਦਰ ਟਾਈਨਲ ਥ੍ਰੀ। ਹਾਂ ਇਹ ਇਦੋਂ ਬਾਅਦ ਬੱਠਲ ਚਲਾਊ ਇਹ। ਤੇ ਬਾਕੀ ਦੱਸਿਓ ਲੁੱਕ ਕਿਵੇਂ ਹੈ ਫਲੈਟਾਂ ਦੀ ਆਪਣਿਆਂ ਦੀ, ਠੀਕ ਹੈ ਨਾ। ਇਹ ਇਹਦੇ ਨਾਲ ਦੀ ਪ੍ਰਪੋਜ਼ਲਾਂ ਹੋਰ ਆ, ਦੋ ਦੋ ਫਲੈਟਾਂ ਦੀਆਂ ਹੋਰ, ਠੀਕ ਹੈ ਨਾ। ਵੀ ਤਾਂ ਕੀ ਕਰਾ ਡਾਕਟਰ ਡਾਕਟਰ ਦੀਆਂ ਚੱਲ ਪੈਣ ਦੋ ਆਪਣੇ ਕੋਲੇ, ਫਿਰ ਨਾਲ ਦੀ ਨਾਲ ਨਾਲ ਦੀ ਨਾਲ ਨੈਕਸਟ ਸਟੈਪ ਉਹਦੀ ਛਾਪ ਦਿਆਂਗੇ ਆਪਾਂ ਕੰਮ। ਉਹ ਵੀ ਚੋਬਰ ਚੱਲ ਪਏ ਘੋਲੂਏ ਤੇ, ਜਿਹੜਾ ਇਹ ਘੋਲੂਆ ਪੈ ਰਿਹਾ ਕਹਿੰਦੇ ਕਹਿੰਦੇ ਜਾਂ ਤਾਂ ਇਹ ਘੋਲੂਆ ਪਾਇਆ ਸੀ ਸੁਖਬੀਰ ਬਾਦਲ ਨੇ ਤੇ ਜਾਂ ਪਾ ਰਿਹਾ ਕਹਿੰਦੇ ਗੈਰੀ ਢਿੱਲੋਂ। ਹੂੰ ਕੀ ਕਰਦੇ ਹੋ ਕਹਿੰਦਾ ਕੀ ਨਹੀਂ ਹੋਊ ਇਹਨੂੰ,
ਅਰੇ ਚਾਹੇ ਬੰਬ ਛੱਡ ਦੋ,
ਹਾਂ ਇਹ ਫਰਸ਼ ਨਹੀਂ ਹਿਲਦਾ।
ਹਾਂ ਚਾਹੇ ਗੋਲੇ ਛੱਡ ਦੋ,
ਹਾਂ ਸਿੱਧੂ ਸਟਾਰ ਆ ਤੇਰੀ ਪਾਕਿਸਤਾਨ ਵਾਲੇ ਤੇਰੀ ਗੱਲ ਸੁਣ ਲੈਣ ਕਦੇ ਤੋਂ ਬਾਅਦ, ਕਦੇ ਭੈਣ ਦੀ ਮਝੈਲ ਜੀ ਇੱਥੇ ਡਿੱਗ ਪਿਆ ਕੇ।
ਹੋਰ ਮਿਸਾਈਲ ਡਿੱਗ ਪਈ ਕਿਤੇ ਖਾਲੀ।
ਲਓ ਜੀ ਕਹਿੰਦੇ ਜਿਹੜੇ ਹਿਸਾਬ ਨਾਲ ਆਪਣਾ ਚੋਬਰ ਸਾਡਾ ਕਹਿੰਦੇ ਫਰਸ਼ ਲਾ ਰਿਹਾ ਬਜਰੀ ਦਾ, ਆਰਸੀਸੀ ਆਰਸੀਸੀ ਫਰਸ਼ ਪਾ ਰਿਹਾ, ਆਪਾਂ ਬੰਬ ਸਿੱਟ ਦਿਓ।
ਸੀਸੀਆਰ ਸੀਸੀਆਰ ਹੈ।
ਸੀਸੀਆਰ ਸੀਸੀਆਰ ਕਿ ਆਰ ਆਰ ਰਾਣੋ ਆਰ। ਹੂੰ ਇਹ ਜਿਹੀਆਂ ਗੱਲਾਂ ਬਾਤਾਂ ਕਹਿੰਦੇ ਚੋਬਰਾਂ ਦੀਆਂ। ਇੱਧਰ ਪੱਪਰ ਪੱਪੇ ਚੋਬਰ ਨੇ ਪਜਾਮਾ ਚੜਾ ਲਿਆ ਕਹਿੰਦੇ, ਉੱਦ ਪਿਆ ਮੈਦਾਨ ਦੇ ਵਿੱਚ। ਉਧਰ ਰਵੀ ਹੈਂ
ਇਹ ਉਤਰਨਾ ਹੀ ਪੈਂਦਾ ਜੀ ਮੈਦਾਨ 'ਚ, ਜਵਾਕਾਂ ਤੋਂ ਲੋਟ ਨਹੀਂ ਹੁੰਦਾ, ਫਿਰ ਵੱਡਿਆਂ ਨੂੰ ਉਤਰਨਾ ਪੈਂਦਾ।
ਆ ਇਹਦੇ ਪੱਪਾ ਸਾਨੂੰ ਉਤਰਨਾ ਪਿਆ। ਲਓ ਵੀ ਆ ਗਏ ਗੱਭਰੂ ਨਵੇਂ ਤੇ ਅਗਲੇ ਦਿਨ ਚ। ਆਓ ਆ ਗਏ ਆਪਣੇ ਮੁੰਡੇ ਉੱਤੇ ਜਾਲੀ ਪੇਂਟ ਤੇ ਅੱਜ ਆ ਜਾਲੀ ਕਰਦੇ ਆ ਪੇਂਟ। ਇੱਧਰ ਸਾਡਾ ਮਣੀ ਠੇਕੇਦਾਰ ਪੇਂਟਰ ਤੇ ਉਹ ਉਧਰ ਪੱਪਾ ਸਿਓ। ਇੱਧਰ ਕਹਿੰਦੇ ਬਜਰੰਗ ਬਲੀ ਵਾਲਾ ਜੋਸ਼ ਚ ਆਇਆ ਪਿਆ ਮੁੰਡੇ ਕਹਿੰਦੇ। ਚੱਕ ਤੀ ਕੰਧ ਜੀ ਭੈੜੀ ਲੱਗਦੀ ਸੀ, ਬਨੇਰੀ ਬਨੇਰਾ ਜਿਹਾ ਸੀਗਾ ਇੱਥੇ ਮਾੜਾ ਜਿਹਾ ਇੱਕ ਇੱਕ ਟੈਂਕੀ ਧਰੀ ਵੀ ਸੀ ਇੱਥੇ ਪਹਿਲਾਂ ਉਹ।
ਇਹੋ ਜਿਹੀਆਂ ਗੱਲਾਂ ਬਾਤਾਂ, ਸਰੀਰ ਬਣੇ ਹੋਏ ਇਹਨਾਂ ਦੇ। ਹੁਣ ਚਾਹ ਦੀ ਲੋੜ ਆ ਇਕੱਲੀ। ਤੇ ਮੋਟੂ ਸਾਡਾ ਮੈਨੂੰ ਦਿਖ ਨਹੀਂ ਰਿਹਾ, ਮਾੜਾ ਜਿਹਾ ਆਪਾਂ ਭਾਲਦੇ ਉਹਨੂੰ ਕਿੱਥੇ ਆ, ਲੁਕ ਜਾਂਦਾ ਹੁਣ ਸਾਰ। ਉਹਦੀ ਬਿਮਾਰੀ ਇਹ ਹੈ, ਇੱਕ ਤਾਂ ਉਹ ਲਿਆਂਦਾ ਪਹਿਲਾਂ ਘਰੋਂ ਕੱਢ ਕੇ ਅਸੀਂ। ਚੱਕ ਐਂ ਚੱਲਦੇ ਆ। ਬੂ ਕਿੱਧਰ ਗਿਆ? ਅੱਛਾ, ਚਾਹ ਤੇ ਤੇਰੀ ਡਿਊਟੀ ਜਾਦੂ ਤੇ ਜਾਦੂ ਅੱਜ ਟਾਈਲਾਂ ਟੂਲਾਂ ਖਿੱਚ ਦੂ ਅੱਜ, ਇਹਦਾ ਕੰਮ ਅੱਜ ਟਾਈਲਾਂ ਦਾ ਸਾਰਾ। ਤੇ ਇਹੋ ਜਿਹੀ ਗੱਲਬਾਤ ਆ ਵੀਡੀਓ ਆ, ਘਾਹ ਘੂ ਲਾ ਕੇ ਦੇਖੋ ਗੱਲਬਾਤ ਬਣਦੀ, ਤੇ ਮੁੜ ਕੇ ਤੁਹਾਨੂੰ ਦਿਖਾਵਾਂ ਕੀ ਭਾਅ ਵਿਕਦੀ ਹੈ ਇੱਥੇ। ਠੀਕ ਹੈ ਜੀ, ਇਹੋ ਜਿਹੀ ਗੱਲਬਾਤ ਆ। ਕਿਰਾਏਦਾਰ ਤੁਸੀਂ ਭੇਜੀ ਚੱਲਿਓ ਹੁਣ ਮੇਰੇ ਵੀਰ। ਲਿਆ ਦਿਖਾਈ ਬੱਕਰੀ ਦਾ
ਦੁੱਧ ਜੀ। ਨਾ, ਝੋਟੀ ਦਾ, ਸੱਜਰ ਸੂਈ ਦਾ।
ਇਹ ਗੱਜੀਆਂ ਝੋਟੀ ਦੇ ਦੁੱਧ ਤੇ ਕਿਤੇ ਪਾਸੇ ਹੋਰ ਮਾਰ ਗਿਆ ਨਿਸ਼ਾਨਾ ਇਹ ਹੈਂ, ਨਿਸ਼ਾਨਾ ਕਿਤੇ ਗਲਤ ਮਾਰ ਗਿਆ ਤੂੰ। ਹਾਂ, ਇਹ ਜਿਹੜੀ ਝੋਟੀ ਦੀਆਂ ਗੱਲਾਂ ਕਰਦਾ ਨਾ ਤੂੰ ਮਿੱਠਿਆ,
ਨਿਸ਼ਾਨਾ ਤਾਂ ਸਹੀ ਮਾਰਦਾ, ਤੁਸੀਂ ਗਲਤ ਪਾਸੇ ਲੈ ਗਏ।
ਸਿੰਘ ਬਹੁਤ ਭੈੜੇ ਮਾਰੂ ਹੈ।
ਨਿਸ਼ਾਨਾ ਤਾਂ ਸਹੀ ਮਾਰਦਾ, ਤੁਸੀਂ ਗਲਤ ਪਾਸੇ ਲੈ ਗਏ।
ਠੀਕ ਹੈ
ਦੁਬਾਰੇ ਗੱਲ ਦੁਬਾਰੇ ਤਾਂ
ਜਾਦੂ, ਦੱਸਿਆ ਇੱਧਰ ਕਿ ਲੱਡੂ ਦੀ ਬੇਇੱਜ਼ਤੀ ਕਿਵੇਂ ਕਰਦਾ ਇਹ?
ਐਡਾ ਵੱਡਾ ਬੰਦਾ ਹੋ ਕੇ ਚੱਬ ਕੇ ਲਗਾਉਂਦਾ।
ਕਹਿੰਦਾ ਏਡੀ ਵੱਡੀ ਦੇਹ ਹੈ,
ਮੈਨੂੰ ਕਹਿੰਦਾ ਕੌਣ ਲੱਡੂ ਦੀ ਬੇਇੱਜ਼ਤੀ ਨਹੀਂ, ਤੂੰ ਵੀ ਚੱਬ ਕੇ ਨਾ ਹੁਣ। ਮੈਂ ਕਿਹਾ ਹੋਰ ਨਾ ਸਾਲੇ, ਮੈਂ ਹੱਥ ਵਿੱਚ ਸਾਰਾ ਹੀ ਮੂੰਹ ਚ ਲਗਾ
ਤੂੰ ਤਾਂ ਗੜਾਮ ਦੇ ਨੇ ਮਾਰਿਆ ਕਰ, ਜਿਵੇਂ ਭਾਵੇਂ ਨਾ
ਢਿੱਡ ਚ ਲੱਗੇ ਦਾ ਖੜਕਾ ਹੋਵੇ ਹਨਾ,
ਜਿਵੇਂ ਜਿਵੇਂ ਪਾਣੀ ਵਾਲਾ ਦਰਿਆਈ ਘੋੜਾ ਜਾਂ ਸਾਫ ਤੇ ਬ੍ਰੈਡ, ਹਾਂ ਮਤੀਰਾ ਜਾਂ ਮਾਰਦੇ ਆ।
ਇਹ ਕੋਲੇ ਨਹੀਂ ਮਾਰ ਦਨੇ ਮਤੀਰਾ
ਕੱਪੜੇ ਤਾਂ ਉਹਨਾਂ ਨੂੰ ਪੈਂਦਾ ਹੱਥ ਨੂੰ।
ਹੂੰ, ਕਹਿੰਦੇ ਲੱਡੂ ਦੀ ਤੋਹੀਮ ਕਰਦਾ ਮੁੰਡਾ
ਨਾ, ਕੱਪੜੇ ਕੁੱਪੜੇ ਲਾ ਕੇ ਫੜਾ ਦੇ, ਕਿਹੜਾ ਘੱਟ ਲੱਗੂਗਾ।
ਹੈਂ। ਹਾਂ, ਦਾ ਇਹਦੀ ਦਾੜੀ ਕਰ ਦੋ ਸ਼ੇਵ, ਇਹਦੀ ਦਾੜੀ ਸ਼ੇਵ, ਅੱਖਾਂ ਦੀਆਂ ਵੀ ਉਵੇਂ ਹੀ ਇਹਦੀਆਂ।
ਜੇ ਇਹਨੇ ਕਾਲਾ ਰੰਗ ਫੜਨਾ, ਕਿਹੜਾ ਘੱਟ ਲੱਗੂਗਾ।
ਜਿਹੜੇ ਹਿਸਾਬ ਨਾਲ ਸਰੀਰ ਹੈ ਇਹਦਾ, ਸਿਓ ਤੱਕ ਤਾਂ ਸਬਜ਼ੀ ਚੀਜ਼ ਲੰਘਾਵੇ। ਚੱਬਣੀ ਪਵੇ।
ਅੱਛਾ, ਸਿਓ ਵੀ ਸਾਫ ਦਾ।
ਮੈਨੂੰ ਸਾਲੀ ਸਮਝੀ ਬੈਠਾ ਸਾਲੇ।
ਹੂੰ, ਨਹੀਂ ਹੱਥ ਨੇ ਫਿਰ ਕਿਵੇਂ ਘਰੇ ਰੋਟੀ ਕਿਵੇਂ ਖਾਣਾ?
ਆਏ
ਨਹੀਂ ਵੀ ਕੱਦੂ ਦੇ ਉਹ ਉੱਤੇ ਲੂਣ ਮਿਰਚ ਲਾਇਆ ਪੈਂਦਾ ਸਾਫ ਤਾਂ ਕਿ ਕੁੱਟ ਕਿ ਚੀਰ ਕੇ ਬਣਾਈ ਵੀ ਹੁੰਦੀ ਆ?
ਕੁੰਡੇ ਚ ਘੋਟਾ ਕਰਕੇ ਖੜਾ ਕਰਕੇ।
ਭਾਈੜਾ ਬਾਈ ਇਹ ਗੁੜਦੁੰਬਾ ਆ ਗਿਆ ਕਹਿੰਦੇ ਹੈ। ਇਹੋ ਜਿਹੀਆਂ ਗੱਲਾਂ ਬਾਤਾਂ
ਘਰੇ ਤਾਂ ਇਹ ਮਿੰਨੀ ਮਿੰਨੀ ਰੋਟੀ ਖਾਂਦਾ ਹੋਊਗਾ ਉਹਦੇ ਨਾਲ ਬਹਿ ਕੇ।
ਆਏ ਆਮਣੇ ਦੀ ਫੌਜ।
ਆਓ ਜੀ ਵੀਰਿਓ, ਦਿਨ ਹੋ ਗਿਆ ਅਗਲਾ ਤੇ ਉਧਰ ਲੱਗਿਆ ਪਿਆ ਅਮਨਾ ਸਾਡਾ, ਅਮਨਾ ਠੇਕੇਦਾਰ ਸਾਡਾ। ਤਰਾਈ ਤੁਰੀ ਕਰਕੇ ਆ ਲਾਤੇ ਨੇ ਫਰਸ਼ ਫੁਰਸ਼ ਸਾਰੇ ਪਾਤੇ ਘੋਲੂਏ ਬਜਰੀ ਬੁਜਰੀ ਦੇ, ਉਹ ਬੂਟਿਆਂ ਨੂੰ ਰੱਖ ਤੇ ਖੱਡੇ ਨੇ। ਠੀਕ ਹੈ ਬਣਿਆ ਤਾਂ?
ਹਾਂਜੀ ਹਾਂਜੀ।
ਕੀ ਪੁੱਛਦਾ ਹੁਣ ਤਾਂ ਕੰਧ ਕੁੰਧ ਤੇ ਜਾਲੀ ਲਾ ਕੇ ਤੇ ਫਿਰ ਬਣਾ ਦੇ ਗੱਲ ਸੋਹਣੀ। ਠੀਕ ਹੈ ਜੀ। ਉਹ ਕਮਰੇ ਸਾਰੇ ਰੈਡੀ ਆ ਤੇ ਅੱਜ ਆਪਣੇ ਪੇਂਟ ਵਾਲੇ ਮੁੰਡੇ ਵੀ ਮਣੀ ਆ ਗਿਆ। ਕਿੱਧਰ ਲੱਗ ਗਏ ਉਹ? ਅੰਦਰ ਇੱਧਰ ਫਲੈਟ 'ਚ ਆ?
ਉਹ ਅੰਦਰ ਆ ਗਏ ਜੀ।
ਠੀਕ ਹੈ ਨਾ ਜੀ। ਆ ਬਰਾਂਡਾ ਬਰੂੰਡਾ ਹੋ ਕੇ ਰੰਗ ਸੋਹਣਾ ਬਣ ਜੂ ਬਸ। ਰੱਬ ਸੁੱਖ ਰੱਖੇ ਤੇ ਜਲਦੀ ਜਲਦੀ। ਹੁਣ ਤਾਂ ਰੈਂਟ ਰੈਂਟਰ ਕਰਦਾ ਘਰ ਆਪਣਾ। ਠੀਕ ਹੈ ਨਾ। ਆਹ ਤਿਆਰ ਹੈ ਬਸ ਇਧਰੋਂ। ਉਹ ਕਿਚਨ ਇਹਦੀ ਅਲੱਗ ਹੈ, ਇਹਦੀ ਕਿਚਨ ਇੱਧਰ ਅਲੱਗ ਹੈ। ਠੀਕ ਹੈ ਜੀ। ਇਹੋ ਜਿਹੀਆਂ ਗੱਲਾਂ ਬਾਤਾਂ। ਬਾਕੀ ਕੋਈ ਨਹੀਂ, ਅੰਦਰ ਚੱਲ ਕੇ ਦਿਖਾਉਣੇ ਆ ਤੁਹਾਨੂੰ। ਆਹ ਮਾਰੋ ਨਿਗਾਹ, ਕਿਹੜਾ ਝਾੜੂ ਪੋਚਾ ਰਹਿੰਦਾ, ਰੰਗ ਰੁੰਗ ਦਾ ਸਮਾਨ ਪਿਆ। ਠੀਕ ਹੈ ਨਾ, ਪੇਂਟ ਪੂੰਟ ਦਾ ਸਾਰਾ। ਤੇ ਆਹ ਮਾਡੂਲਰ ਕਿਚਨ ਅੱਜ ਦੇ ਟਾਈਮ ਦੀ, ਜ਼ਮਾਨੇ ਦੀ। ਠੀਕ ਹੈ ਜੀ। ਇਹ ਬਣਾਤੀ ਤੇ ਬਸ ਆ ਪੇਂਟ ਵਾਲੇ ਕਰੀ ਜਾਂਦੇ ਆ ਉਹਦਾ ਕੰਮ, ਪੇਂਟ ਦਾ ਕੰਮ ਹੈ। ਛਿੰਕ ਛੁੰਕ ਰਹਿ ਗਿਆ, ਇੱਥੇ ਹੁੱਡ ਲੱਗ ਜਾਣਾ, ਹੁੱਡ ਲਾ ਕੇ ਤੇ ਵਧੀਆ ਬਣ ਜਾਣੀ। ਇਹਦੇ ਬਾਅਦ ਲੱਕੜਾਂ ਦਾ ਪੇਂਟ ਤੇ ਲੱਕੜ ਦਾ ਪੇਂਟ ਪੂੰਟ ਦਾ ਕੰਮ ਰਹਿ ਗਿਆ। ਠੀਕ ਹੈ ਨਾ ਜੀ। ਆਹ ਛਿੰਕ ਛੁੰਕ ਲਾ ਕੇ ਸਾਰੇ। ਆਹ ਰੂਮ ਆ ਗਏ, ਰੂਮ ਬਾਰਾਂ ਬਾਈ ਬਾਰਾਂ ਦੇ ਸੋਹਣੇ ਤੇ ਖੁੱਲੇ। ਠੀਕ ਹੈ ਜੀ। ਬਸ ਹੁਣ ਤਾਂ ਕੋਈ ਰੈਂਟ ਜਿਹਨੂੰ ਲੋੜ ਹੈ, family, non family, A C, non A C, ਤੇ ਉਹਨਾਂ ਦਾ ਪਤਾ। ਉਹ ਸਾਹਮਣੇ ਉਹ ਰੂਮ ਬਾਥਰੂਮ ਅਟੈਚ ਆ ਸਾਰੇ, ਉਹ ਰੈਡੀ ਹੈ। ਠੀਕ ਹੈ ਨਾ। ਤੇ ਉਹ ਤਾਂ ਮੇਰਾ ਸਰਵੈਂਟ ਕੁਆਟਰ ਹੈ, ਬਹਾਦਰ ਦਾ ਬਾਥਰੂਮ ਤੇ ਬਹਾਦਰ ਦਾ ਕਮਰਾ। ਠੀਕ ਹੈ ਜੀ। ਇੱਧਰ ਆ ਹੋ ਗਿਆ, ਆਹ ਪੱਥਰਾਂ 'ਚ ਪਾਲਾ ਲਾਈ ਜਾਂਦਾ ਅੱਜ ਪਾਲੇ ਨੇ ਖਿੱਚਣਾ। ਆਹ ਲੱਕੜ ਵਾਲੇ ਕਰ ਗਏ ਸਾਰਾ ਕੰਮ, ਬਸ ਆ ਬਾਹਰ ਕੱਢ ਕੇ ਇਹਦੀ ਸਾਫ ਸਫਾਈ ਕਰਕੇ ਤੇ ਆਪਾਂ ਆਕਸੀ ਉਕਸੀ ਭਰਨ ਵਾਲੀ ਹੈ ਬਸ ਕੱਲੀ ਇਹਦੇ 'ਚ। ਠੀਕ ਹੈ ਨਾ। ਇਹੋ ਜਿਹੀਆਂ ਗੱਲਾਂ ਬਾਤਾਂ। ਬਾਕੀ ਪੇਂਟ ਵਾਲੇ ਮੁੰਡੇ ਹੁਣ ਪੇਂਟ ਖਿੱਚਦੇ ਨੇ, ਫਿਰ ਗੱਲ ਬਣ ਜੂ। ਆਹ ਬਾਥਰੂਮ ਰਹਿੰਦਾ ਸੀ ਮੇਰਾ, ਪਾਲਾ ਲੱਗ ਗਿਆ ਇਹਦੀਆਂ ਟਾਈਲਾਂ ਲਾਉਣ, ਸ਼ਾਇਦ ਖੜਕਾ ਇਹਦਾ ਕਰੀ ਜਾਂਦਾ ਇਹ। ਉਹ ਵਾਹ ਪਾਲਾ ਜਲਾਲ। ਬਸ ਆਹ ਬਾਥਰੂਮ ਰਹਿੰਦਾ ਇਕੱਲਾ, ਖਿੱਚ ਦੇਗਾ ਅੱਜ ਤਾਂ ਇਹ ਹੈ।
ਪੱਖਾ ਕਿੱਥੇ ਭਾਈ? ਉੱਤੇ ਪੱਖਾ ਪਿਆ
ਪੱਖਾ ਦੇ ਕਿਤੇ ਬਾਹਰ ਹੀ ਪਿਆ, ਚੱਕ ਲਾ, ਇੱਥੇ ਪਿਆ ਕਿਤੇ। ਪੱਖਾ ਲਾ ਲਾ, ਗਰਮੀ ਹੁਣ ਹੋ ਗਈ ਪਹਿਲਾਂ ਵਾਲੇ ਦਿਨ ਇਹਨਾਂ ਦੇ। ਠੀਕ ਹੈ ਜੀ। ਇਹੋ ਜਿਹੀਆਂ ਗੱਲਾਂ ਬਾਤਾਂ। ਤੇ ਬਾਕੀ ਆ ਮੇਨ ਡੋਰ ਲਾ ਲੂ ਕੇ ਵਧੀਆ ਸੋਹਣੇ ਤਿਆਰ ਹੋ ਗਏ। ਤੇ ਬਸ ਹੁਣ ਇਹ ਤੋਂ ਬਾਅਦ ਮਾ ਜ਼ੋਰ ਮਾਰ ਕੇ ਹਫਤੇ ਦਾ ਕੰਮ ਹੈ ਬਸ, ਹਫਤੇ 'ਚ ਮਿਸਤਰੀ ਸਾਰੇ ਠੇਕੇਦਾਰ ਬਾਹਰ ਕਰ ਦਿਆਂਗੇ ਆਪਾਂ।